ਧੰਨ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੇ ਸੁਆਮੀ, ਮਾਨਸ ਕੀ ਗਤਿ ਹੀ। ਮੈਂ ਤਾਣ ਦੀ ਬਾਣ ਤੁਹੇ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੂੰ ਬੇਨੰਤੀ। ਮੇਰਾ ਦੁਖ ਸੁਖ ਤੁਝ ਹੀ ਪਾਸ। ਵਾਹਿਗੁਰੂ ਸਾਹਿਬ ਜੀ। ਸ਼ਲੋਕ। ਦਇਆ ਕਰਣੰ ਦੁਖ ਹਰਣੰ, ਉਚਰਣੰ ਨਾਮ ਕੀਰਤਨੈ। ਦਿਆਲ ਪੁਰਖ ਭਗਵਾਨੈ, ਨਾਨਕ ਲਿਪਤ ਨ ਮਾਇਆ। ਦਇਆ ਕਰਣੰ ਦੁਖ ਹਰਣੰ, ਉਚਰਣੰ ਨਾਮ ਕੀਰਤਨੈ। ਦਿਆਲ ਪੁਰਖ ਭਗਵਾਨੈ, ਨਾਨਕ ਲਿਪਤ ਨ ਮਾਇਆ। ਭਾਏ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਚਿਨ ਉਪਾਈ ਮੇਦਨੀ, ਨਾਨਕ ਸੋ ਪ੍ਰਭ ਜਾਪ। ਪੌੜੀ। ਜਾਂ ਪ੍ਰਭ ਭੈ ਦਿਆਲ, ਨਾ ਵਿਆਪੇ ਮਾਇਆ। ਕੋਟ ਅਗਾਗੈ ਨਾਸ, ਹਰ ਇੱਕ ਧਿਆਇਆ। ਨਿਰਮਲ ਭੈ ਸਰੀਰ, ਚਨ ਧੂਰੀ ਨਾਇਆ। ਮਨ ਤਨ ਭੈ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ। ਮਨ ਤਨ ਭੈ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਮੁੱਖ ਵਾਕ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ, ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤੀ ਜੈਤਸਰੀ ਕੀ ਵਾਰ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਅੰਕ ਅੱਜ 709 ਤੇ ਮੁੱਖ ਵਾਕ ਸੁਭਾਈਮਾਨ ਹੈ। ਜੈਤਸਰੀ ਕੀ ਵਾਰ ਦੀ 18 ਨੰਬਰ ਪੌੜੀ ਤੇ ਨਾਲ ਉਹਦੇ ਸ਼ਲੋਕ। ਮਾਲਕ ਜੀ ਨੇ ਕਿਰਪਾ ਰਹਿਮਤ ਕੀਤੀ ਹੈ। ਸ਼ਲੋਕ ਦਇਆ ਕਰਨੰ ਅਕਾਲ ਪੁਰਖ ਵਾਹਿਗੁਰੂ ਦਇਆ ਦਾ ਸਾਗਰ ਹੈ, ਦਇਆ ਕਰਦਾ ਏ। ਦੁੱਖ ਹਰਣੰ, ਦਇਆ ਕਰਦਾ ਏ ਤੇ ਸਾਡੇ ਦੁੱਖਾਂ ਦਾ ਨਾਸ ਕਰ ਦਿੰਦਾ ਹੈ। ਉਚਰਣੰ ਨਾਮ ਕੀਰਤਨੇ, ਕਹਿੰਦੇ ਦਇਆ ਵੀ ਉਹਨੇ ਕਰਨੀ ਹੈ ਤੇ ਦੁੱਖ ਵੀ ਉਹਨੇ ਨਾਸ ਕਰਨੇ ਨੇ, ਪਰ ਇੱਕ ਕੰਮ ਅਸੀਂ ਕਰਨਾ ਏ, ਉਚਰਣੰ ਨਾਮ ਕੀਰਤਨੇ, ਆਪਣੇ ਮੂੰਹ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤੋ ਸਲਾਹ ਕਰਨੀ ਹੈ। ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨਾ ਹੈ, ਇਹ ਸਾਡੀ ਡਿਊਟੀ ਹੈ। ਜਿਹਨੇ ਸਿਮਰਨ ਦੀ ਦਾਤ ਨੂੰ ਸੰਭਾਲ ਲਿਆ, ਅੰਮ੍ਰਿਤ ਵੇਲੇ ਨੂੰ ਸੰਭਾਲ ਲਿਆ, ਅੰਮ੍ਰਿਤ ਰੂਪੀ ਬਾਣੀ ਦੇ ਨਾਲ ਜੁੜ ਗਿਆ, ਪਾਤਸ਼ਾਹ ਜੀ ਕਹਿੰਦੇ ਨੇ ਉਹਦੀ ਜ਼ਿੰਦਗੀ ਦੇ ਵਿੱਚੋਂ ਦੁੱਖ ਖਤਮ ਹੋਣਗੇ ਤੇ ਰਹਿਮਤਾਂ ਦਾ ਮੀਂਹ ਉੱਤੇ ਬਰਸਣ ਲੱਗ ਜਾਵੇਗਾ। ਦਇਆ ਕਰਨੰ ਦੁੱਖ ਹਰਣੰ ਉਚਰਣੰ ਨਾਮ ਕੀਰਤਨੇ ਦਿਆਲ ਪੁਰਖ ਭਗਵਾਨੇ। ਕਹਿੰਦੇ ਪਰਮਾਤਮਾ ਅਕਾਲ ਪੁਰਖ ਦਿਆਲੂ ਹੈ। ਨਾਨਕ ਲਿਪਤ ਨਾ ਮਾਇਆ, ਜਦੋਂ ਉਹ ਦਇਆ ਕਰਦਾ ਹੈ ਨਾ, ਫਿਰ ਮਨੁੱਖ ਆਪਣੇ ਮਨ ਦੇ ਪਿੱਛੇ ਨਹੀਂ ਤੁਰਦਾ, ਅਕਾਲ ਪੁਰਖ ਦੇ ਪਿੱਛੇ ਤੁਰਦਾ ਹੈ। ਇਹਦੇ ਉੱਤੇ ਪ੍ਰਭਾਵ ਨਹੀਂ ਪੈਂਦਾ ਤ੍ਰਿਸ਼ਨਾ ਦਾ, ਮਾਇਆ ਦਾ। ਇਹ ਮਾਇਆ ਚਿੱਤ ਹਰ ਵਿਸਰੇ, ਮੋਹ ਉਪਜੇ ਭਾਉ ਦੂਜਾ ਲਾਇਆ। ਉਹ ਹਰੇਕ ਚੀਜ਼ ਮਾਇਆ ਹੈ ਜਿਹਨੂੰ ਵੇਖ ਕੇ, ਜਿਹਦੇ ਨਾਲ ਜੁੜ ਕੇ ਰੱਬ ਵਿਸਰ ਜਾਂਦਾ ਹੈ। ਪਾਤਸ਼ਾਹ ਕਹਿੰਦੇ ਜਦੋਂ ਗੁਰੂ ਦਾ ਸ਼ਬਦ ਉਚਾਰਨ ਕਰਨ ਲੱਗ ਪਏ, ਜਦੋਂ ਵਾਹਿਗੁਰੂ ਸਿਮਰਨ ਕਰਨ ਲੱਗ ਪਏ, ਫਿਰ ਇਹ ਮਾਇਆ ਪ੍ਰਭਾਵ ਨਹੀਂ ਪਾਉਂਦੀ, ਫਿਰ ਇਹ ਰੱਬ ਦੇ ਨਾਲੋਂ ਸਾਨੂੰ ਤੋੜਦੀ ਨਹੀਂ ਹੈ। ਭਾਏ ਬਲੰਦੜੀ ਬੁਝ ਗਈ, ਕਹਿੰਦੇ ਅੰਦਰ ਜੋ ਤ੍ਰਿਸ਼ਨਾ ਦੀ ਅੱਗ ਮੱਚਦੀ ਸੀ ਉਹ ਬੁਝ ਗਈ ਹੈ। ਰਖੰਦੜੋ ਪ੍ਰਭ ਆਪ, ਮੇਰੇ ਮਾਲਕ ਨੇ ਆਪ ਕਿਰਪਾ ਕਰਕੇ, ਰਹਿਮਤ ਕਰਕੇ ਮੈਨੂੰ ਉਸ ਅੱਗ ਤੋਂ ਬਚਾ ਲਿਆ। ਜਿਨੇ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪਿਆਰਿਆ, ਜਿਹਨੇ ਸੰਸਾਰ ਪੈਦਾ ਕੀਤਾ ਹੈ ਉਸ ਪ੍ਰਭੂ ਦਾ ਸਿਮਰਨ ਕਰ।
ਅਕਾਲ ਪੁਰਖ ਵਾਹਿਗੁਰੂ ਸਰਵ ਵਿਆਪਕ ਹੈ, ਉਹ ਨਾ ਕਦੇ ਜੰਮਦਾ ਹੈ ਤੇ ਨਾ ਮਰਦਾ ਹੈ। ਉਹਦਾ ਸਿਮਰਨ ਕਰੇਗਾ ਤੇ ਤੈਨੂੰ, ਤੇਰੇ ਪਰਿਵਾਰ ਨੂੰ ਉਹ ਸਦਾ ਹੀ ਰੱਖਿਆ ਦੇਵੇਗਾ, ਚੜ੍ਹਦੀ ਕਲਾ ਵਿੱਚ ਰੱਖੇਗਾ। ਪੌੜੀ। ਜਾ ਪ੍ਰਭ ਭੈ ਦਿਆਲ ਨਾ ਵਿਆਪੇ ਮਾਇਆ। ਸਾਰੇ ਮੁੱਖ ਵਾਕ ਦੇ ਵਿੱਚ ਮਾਇਆ ਲਫ਼ਜ਼ ਤੇ ਹੀ ਵਿਚਾਰ ਪਾਤਸ਼ਾਹ ਜੀ ਨੇ ਕੀਤੀ ਹੈ। ਕਹਿੰਦੇ ਜਦੋਂ ਪ੍ਰਮਾਤਮਾ ਦਿਆਲ ਹੋ ਜਾਂਦਾ ਹੈ, ਕਿਰਪਾ ਦਾ ਮੀਂਹ ਵਰਸਾਉਂਦਾ ਏ, ਉਸ ਸਮੇਂ ਇਹ ਮਾਇਆ ਤ੍ਰਿਸ਼ਨਾ ਮਨੁੱਖ ਦੇ ਉੱਤੇ ਆਪਣਾ ਪ੍ਰਭਾਵ ਨਹੀਂ ਪਾ ਸਕਦੀ। ਕੋਟ ਅਘਾ ਗਏ ਨਾਸ, ਕਰੋੜਾਂ ਕੀਤੇ ਹੋਏ ਗੁਨਾਹ ਪਾਪ ਨਾਸ ਹੋ ਗਏ। ਕਦੋਂ? ਹਰ ਇੱਕ ਧਿਆਇਆ, ਜਦੋਂ ਇੱਕ ਨੂੰ ਧਿਆਉਣਾ ਸ਼ੁਰੂ ਕਰ ਦਿੱਤਾ, ਜਦੋਂ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਗਏ। ਨਿਰਮਲ ਭੈ ਸਰੀਰ, ਜਦੋਂ ਇੱਕ ਨੂੰ ਧਿਆਇਆ, ਕੀਤੇ ਹੋਏ ਗੁਨਾਹ, ਕੀਤੇ ਹੋਏ ਪਾਪ ਕੱਟੇ ਗਏ ਤੇ ਮਾਲਕ ਕਿਰਪਾ ਕਰਦੇ ਨੇ, ਫਿਰ ਸਰੀਰ ਪਵਿੱਤਰ ਹੋ ਗਿਆ। ਨਿਰਮਲ ਭੈ ਸਰੀਰ ਚੰਨ ਧੂਰੀ ਨਹਾਇਆ। ਕਹਿੰਦੇ ਸਤ ਸੰਗਤ ਰੂਪੀ ਸਰੋਵਰ ਦੇ ਵਿੱਚ ਬੈਠ ਕਰਕੇ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਗੁਰੂ ਦੇ ਪਿਆਰਿਆਂ ਦਾ ਸਰੋਵਰ ਸਤ ਸੰਗਤ, ਜਿਹਦੇ ਵਿੱਚ ਬੈਠ ਕਰਕੇ ਮਨ ਦਾ ਇਸ਼ਨਾਨ ਹੋਇਆ ਤੇ ਨਾਲ ਹੀ ਸਾਰੇ ਗੁਨਾਹ ਪਾਪ ਲਹਿ ਗਏ, ਖਤਮ ਹੋ ਗਏ। ਨਿਰਮਲ ਭੈ ਸਰੀਰ ਜਨ ਧੂਰੀ ਨਹਾਇਆ, ਮਨ ਤਨ ਭੈ ਸੰਤੋਖ, ਮਨ ਤੇ ਤਨ ਦੇ ਵਿੱਚ ਸੰਤੋਖ ਆ ਗਿਆ। ਪੂਰਨ ਪ੍ਰਭ ਪਾਇਆ, ਪੂਰਾ ਪ੍ਰਭੂ ਹਿਰਦੇ ਦੇ ਵਿੱਚ ਵਸ ਗਿਆ। ਤਰੇ ਕੁਟੰਬ ਸੰਗ ਲੋਗ ਕੁੱਲ ਸਬਾਇਆ। ਕਹਿੰਦੇ ਜਿੰਨੇ ਪਰਿਵਾਰ ਦੇ ਜੀ ਸੀ ਸਾਰੇ ਦੇ ਸਾਰੇ ਤਰ ਗਏ। ਇੱਕ ਬਾਹਰੀ ਤੌਰ ਤੇ ਪਰਿਵਾਰਕ ਜੀ ਨੇ, ਇੱਕ ਅੰਦਰ ਸਾਡੇ ਪਰਿਵਾਰਕ ਜੀ ਨੇ, ਦਇਆ, ਧਰਮ, ਧੀਰਜ, ਸੰਤੋਖ, ਖਿਮਾ, ਹਲੇਮੀ, ਇਹ ਪਰਿਵਾਰ ਹੈ। ਬਾਹਰ ਵੀ ਸਰੀਕੇ ਵਾਲਾ ਪਰਿਵਾਰ ਹੁੰਦਾ ਏ ਤੇ ਅੰਦਰ ਸਰੀਕੇ ਵਾਲਾ ਪਰਿਵਾਰ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਪਾਤਸ਼ਾਹ ਕਹਿੰਦੇ ਜਦੋਂ ਗੁਰੂ ਕਿਰਪਾ ਕਰਦਾ ਹੈ, ਫਿਰ ਜਿਹੜਾ ਅੰਦਰਲਾ ਪਰਿਵਾਰ ਹੈ, ਦਇਆ, ਸੰਤੋਖ, ਧੀਰਜ, ਧਰਮ, ਉਹ ਤਰ ਜਾਂਦਾ ਹੈ। ਉਹਦੇ ਤਰਨ ਦੇ ਨਾਲ ਸਾਡਾ ਕੁਟੰਬ, ਸਾਡੀ ਕੁੱਲ ਸਾਰੀ ਪਵਿੱਤਰ ਹੋ ਗਈ, ਤਰ ਗਈ। ਤਰੇ ਕੁਟੰਬ ਸੰਗ ਲੋਗ ਕੁੱਲ ਸਬਾਇਆ। ਸੰਸਾਰ 'ਚ ਵਿਚਰਦਿਆਂ ਮਨੁੱਖ ਚੰਗਾ ਹੋਵੇ ਤੇ ਉਹਦਾ ਪਰਿਵਾਰ ਉਹ ਤੋਂ ਸਿੱਖਿਆ ਲੈ ਕੇ ਚੰਗਾ ਹੋ ਜਾਂਦਾ ਹੈ, ਤੇ ਜਿਹੜਾ ਅੰਦਰੋਂ ਆਪਣੇ ਚੰਗਾ ਹੋਇਆ ਤੇ ਉਹ ਇਨਸਾਨ ਦਾ ਅੰਦਰਲਾ ਮਨ, ਅੰਦਰਲੇ ਗੁਣ ਸਾਰੇ ਹੀ ਚੰਗੇ ਹੋ ਜਾਂਦੇ ਨੇ। ਸਰੀਰ ਵੀ ਤਰ ਗਿਆ ਤੇ ਬਾਹਰੀ ਤੌਰ ਤੇ ਰਿਸ਼ਤੇ ਵੀ ਤਰ ਗਏ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਅੱਖਰੀ ਅਰਥਾਂ ਦੇ ਨਾਲ ਆਪ ਸੰਗਤਾਂ ਨਾਲ ਸਾਂਝ ਪਾਈ ਹੈ। ਗੁਰੂ ਪਾਤਸ਼ਾਹ ਕਿਰਪਾ ਰਹਿਮਤ ਬਖਸ਼ਿਸ਼ ਕਰਕੇ ਬਾਣੀ ਪੜ੍ਹਨ, ਸੁਣਨ, ਸਮਝਣ ਤੇ ਜੀਵਨ 'ਚ ਵਸਾਉਣ ਦਾ ਬਲ ਬਖਸ਼ਿਸ਼ ਕਰਨ, ਸਿਮਰਨ ਦੀ ਦਾਤ ਬਖਸ਼ਿਸ਼ ਕਰਨ।